ਹਾਂਜੀ, ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਾਧ ਸੰਗਤ ਜੀ, ਅੱਜ ਆਪਾਂ ਆਏ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਦੇ ਉੱਤੇ, ਜਿੱਥੇ ਆਪਾਂ ਅਖੰਡ ਪਾਠ ਪ੍ਰਕਾਸ਼ ਪ੍ਰਾਰੰਭ ਕਰਾਏ ਨੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ ਰੌਣਕ ਮੇਲਾ ਸਾਰਾ, ਤੇ ਅੱਜ ਦਾ ਆਪਣਾ ਇਹ ਵੀਡੀਓ ਸਾਰਾ ਇੱਥੇ ਬਾਬਾ ਬੁੱਢਾ ਸਾਹਿਬ ਦੇ ਦਰ ਦੇ ਉੱਤੇ ਹੋਏਗਾ। ਤੇ ਬਣੇ ਰਹੋ ਆਪਣੇ ਨਾਲ ਦੋਸਤੋ ਸਾਰਿਆਂ ਨੇ। ਇੱਧਰ ਬਾਬਾ ਜੀ ਦੇ ਆਪਾਂ ਕੜਾਹ ਪ੍ਰਸ਼ਾਦ ਦੇਗ ਤੋਂ ਅੰਦਰ ਵੜਦੇ ਆਂ। ਆ ਦੇਖੋ ਜੀ, ਕੜਾਹ ਪ੍ਰਸ਼ਾਦ ਦੇਗ ਲੋ ਜੀ, ਇੱਥੇ ਬਣੇ ਹੋਏ ਨੇ ਕਾਊਂਟਰ ਤੇ ਕੜਾਹ ਪ੍ਰਸ਼ਾਦ ਦੇਗ ਲੈ ਸਕਦੇ ਹੋ। ਇੱਧਰ ਬਹੁਤ ਹੀ ਵਧੀਆ ਸਥਾਨ ਬਣਿਆ ਹੋਇਆ ਮੀਰੀ ਪੀਰੀ ਹਾਲ, ਤੁਸੀਂ ਦੇਖ ਸਕਦੇ ਹੋ। ਇੱਧਰ ਸੱਚਖੰਡ ਸਾਹਿਬ। ਸਤਨਾਮ ਸ਼੍ਰੀ ਧੰਨ ਧੰਨ ਸ਼੍ਰੀ ਬਾਬਾ ਬੁੱਢਾ ਸਾਹਿਬ ਜੀ। ਇੱਦੋਂ ਅੱਗੇ ਆਪਾਂ ਵੀਡੀਓ ਬਣਾਵਾਂਗੇ ਨਹੀਂ, ਪਤਾ ਨਹੀਂ ਅਲਾਉਡ ਹੈ ਕਿ ਨਹੀਂ ਹੈ, ਪਰ ਆਪਾਂ ਮਰਿਆਦਾ ਨੂੰ ਪਾਰ ਨਹੀਂ ਕਰਾਂਗੇ, ਇੱਥੋਂ ਤੱਕ ਵੀਡੀਓ ਬਣਾਵਾਂਗੇ। ਅੰਦਰ ਦਰਬਾਰ ਸਾਹਿਬ ਦਾ ਮੱਥਾ ਟੇਕਦੇ ਹਾਂ ਆਪਾਂ, ਤੇ ਆਪਾਂ ਹੋਰ ਤੁਹਾਨੂੰ ਪਾਸੇ ਜਾ ਕੇ ਦਿਖਾਉਂਦੇ ਹਾਂ ਵੀਡੀਓ। ਚਲੋ ਜੀ, ਮਿਲਦੇ ਹਾਂ ਆਪਾਂ ਅੱਗੇ। ਸਤਨਾਮ ਸ਼੍ਰੀ ਵਾਹਿਗੁਰੂ। ਇੱਥੋਂ ਹੀ ਆਪਾਂ ਗੁਰਦੁਆਰਾ ਸਾਹਿਬ ਨੂੰ ਐਂਟਰੀ ਕਰਦੇ ਹਾਂ, ਤੁਹਾਨੂੰ ਸਾਰਿਆਂ ਸੰਗਤਾਂ ਨੂੰ ਪਤਾ ਹੀ ਹੈ ਜੀ। ਤੇ ਇੱਧਰਲੇ ਪਾਸੇ ਗੁਰੂ ਕਾ ਲੰਗਰ ਹਾਲ ਆ, ਤੇ ਸਾਰੇ ਜਾਣਦੇ ਹੋ। ਤੇ ਜਿਵੇਂ ਜਿਵੇਂ ਆਪਾਂ ਗਾਂਹ ਜਾਵਾਂਗੇ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਮੇਲੇ ਕਰਾਉਂਦੇ ਰਵਾਂਗੇ ਤੇ ਬਣੇ ਰਹੋ ਸਾਡੇ ਨਾਲ ਜੀ। ਵਾਹਿਗੁਰੂ ਜੀ। ਸੰਗਤਾਂ ਬਹੁਤ ਹੀ ਜ਼ਿਆਦੇ ਸ਼ਰਧਾ ਨਾਲ ਇੱਥੇ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀਆਂ ਨੇ। ਇੱਧਰ ਬਾਜ਼ਾਰ ਆ ਸਾਰਾ, ਤੁਹਾਨੂੰ ਬਾਜ਼ਾਰ ਦਿਖਾਵਾਂਗੇ। ਇੱਧਰ ਚੱਲੇ ਥੋੜਾ ਜਿਹਾ ਅਸੀਂ ਬਾਜ਼ਾਰ ਸਾਈਡ ਨੂੰ, ਕਿਉਂਕਿ ਵੰਸ਼ਦੀਪ ਲੱਗੀ ਭੁੱਖ, ਕਹਿੰਦੇ ਮੈਂ ਖਾਣੀ ਆਈਸਕ੍ਰੀਮ। ਇੱਧਰ ਗੱਡੀਆਂ ਦੀ ਛੋਟੀ ਪਾਰਕਿੰਗ ਆ ਜੀ ਆਪਣੀ, ਜਿਹੜੀ ਗੱਡੀਆਂ ਖੜੀਆਂ ਦੂਜੀ ਵੱਡੀ ਪਾਰਕਿੰਗ 'ਚ ਆ। ਇੱਧਰ ਸਾਰਾ ਛੋਟਾ ਜਿਹਾ ਬਾਜ਼ਾਰ ਆ ਜੀ।
10 ਰੁਪਏ, 20 ਰੁਪਏ।
ਵੰਸ਼ਦੀਪ ਖਾਣ ਲੱਗਾ ਕੁਲਫੀ ਇੱਥੋਂ, ਇਹਨੇ ਕਰਤੀ ਆ ਸ਼ੁਰੂਆਤ ਅੱਜ ਪਹਿਲੇ ਦਿਨ ਹੀ।
ਆਪ ਖਾਓ ਅਤੇ ਆਪਣੇ ਪਰਿਵਾਰ ਨੂੰ ਵੀ ਖਵਾਓ।
ਹਾਲਾਂਕਿ ਆਪਾਂ 3 ਦਿਨ ਲਾਉਣੇ ਆ ਇੱਥੇ।
ਵਧੀਆ ਠੰਡੀ ਠਾਰ ਖੋਏ ਮਲਾਈ ਵਾਲੀ ਕੁਲਫੀ, ਵਧੀਆ ਠੰਡੀ ਠਾਰ ਆਈਸਕ੍ਰੀਮ ਖਾਓ, ਮਿਲਕ ਬਦਾਮ ਬੋਤਲ ਪੀਓ, ਬਦਾਮ ਸ਼ੇਕ, ਕਾਜੂ ਸ਼ੇਕ, ਰਬੜੀ ਫਲੂਦਾ ਖਾਓ ਜੀ।
ਤੇ ਆ ਦੇਖੋ ਖੋਏ ਮਲਾਈ ਵਾਲੀ ਕੁਲਫੀ ਖਾਣ ਲੱਗਾ ਇਹ। ਦੇਖੋ ਵੰਸ਼ ਨੇ ਲੈ ਲਈ ਕੁਲਫੀ।
ਖੋਏ ਮਲਾਈ ਵਾਲੀ ਕੁਲਫੀ ਰੇਟ 10 ਰੁਪਏ, 20 ਰੁਪਏ।
ਲੈ ਕੇ ਚੱਲਿਆ ਰੂਮ।
ਆਪ ਖਾਓ ਤੇ ਆਪਣੇ ਪਰਿਵਾਰ ਨੂੰ ਵੀ ਖਵਾਓ।
ਦੁੱਧ ਦੀਆਂ ਭਰੀਆਂ ਬੋਤਲਾਂ ਪੀਓ। ਅੱਜ ਬਹੁਤ ਵਧੀਆ ਸਪੈਸ਼ਲ ਖੋਏ ਮਲਾਈ ਵਾਲੀਆਂ ਕੁਲਫੀਆਂ ਖਾਓ ਜੀ, ਕੁਲਫੀਆਂ।
ਗ੍ਰੀਨ। ਇੱਧਰਲੇ ਪਾਸੇ ਆਪਾਂ ਰੂਮ ਲਿਆ ਜੀ, ਨਾਲੇ ਰੂਮ ਥੋੜਾ ਅਗਲੇ ਪਾਸੇ ਆ, ਜਿਹੜਾ ਇੱਧਰ ਸਾਹਮਣੇ ਹੈਗਾ ਜੀ ਸੰਤ ਬਾਬਾ ਖੜਕ ਸਿੰਘ ਜੀ ਦੀਵਾਨ ਹਾਲ। ਇੱਥੇ ਦੀਵਾਨ ਲੱਗਦੇ ਜੀ, ਸੰਗਤਾਂ ਇੱਥੇ ਵੀ ਬਹੁਤ ਹਮੋ ਪਹੁੰਚਦੀਆਂ। ਇੱਥੇ ਵੀ ਆਪਾਂ ਤੁਹਾਨੂੰ ਅੰਦਰ ਦਿਖਾਵਾਂਗੇ ਜਾ ਕੇ। ਤੇ ਇੱਧਰ ਆਪਣਾ ਰੂਮ ਆ ਜੀ, ਆਪਾਂ ਇੱਥੇ ਰੂਮ ਲਿਆ ਹੈਗਾ ਰੈਸਟ ਕਰਨ ਵਾਸਤੇ ਥੋੜ੍ਹੇ ਟਾਈਮ ਲਈ। ਉਧਰ ਵੀ ਤੁਹਾਨੂੰ ਲੈ ਕੇ ਚੱਲਦੇ ਆਂ। ਇੱਧਰਲੇ ਪਾਸੇ ਦੇਖੋ ਦੀਵਾਨ ਹਾਲ ਦੇ ਮਗਰਲੇ ਪਾਸੇ ਬੀਬੀਆਂ ਸੇਵਾ ਕਰ ਰਹੀਆਂ ਨੇ, ਵੀਰੇ ਬਾਈ ਸੇਵਾ ਕਰਦੇ ਨੇ। ਤੇ ਇੱਧਰ ਆਪਣਾ ਰੂਮ ਆ ਜੀ, ਜਿੱਥੇ ਵੰਸ਼ਦੀਪ ਖੜਾ। ਇੱਧਰ ਜਾ ਕੇ ਅੱਗੇ ਅੱਗੇ ਪਤਾ ਨਹੀਂ ਵੀਡੀਓ ਬਣਾਉਣੀ ਅਲਾਊਡ ਹੋਊ ਕਿ ਨਹੀਂ ਹੋਊ।
ਅਮਰੂਦ।
ਮਾਤਾ ਮਿਰੋਆ ਜੀ ਦੀਵਾਨ ਹਾਲ ਆ। ਫਿਰ ਬੜੀ ਸੋਹਣੀ ਪਾਰਕਿੰਗ ਬਣੀ ਹੋਈ ਹੈ ਬੈਕ ਸਾਈਡ ਤੇ।
ਤੇ ਆ ਪਾਰਕ ਬਣਿਆ ਹੋਇਆ ਜਿੱਥੇ ਆਪਾਂ ਸ਼ਾਮ ਨੂੰ ਖੇਡਾਂਗੇ।
ਤਾਂ ਬੜੇ ਸੋਹਣੇ ਦਰਖਤ ਲਾਏ ਹੋਏ ਨੇ, ਬੜੀ ਸੋਹਣੀ ਠੰਡੀ ਠੰਡੀ ਹਵਾ ਵਗ ਰਹੀ ਹੈ, ਬੜਾ ਸੋਹਣਾ ਬਣਿਆ ਹੋਇਆ। ਇੱਧਰ ਜਿਹੜਾ ਮਾਤਾ ਦਿਖਾ ਦਿੰਦੇ ਆ, ਉਹ ਦੇਖੋ ਉੱਤੇ ਲਿਖਿਆ ਮਾਤਾ ਮਿਰੋਆ ਹਾਲ ਜੀ।
ਉਹ ਥੱਕ ਗਿਆ, ਇਸ ਕਰਕੇ ਮੈਂ ਅੰਦਰ ਜਾ ਰਿਹਾ। ਓਕੇ।
ਇੱਥੇ ਸਾਧ ਸੰਗਤ ਜੇ ਕਿਨੇ ਰਹਿਣਾ, ਪਾਠ ਪ੍ਰਕਾਸ਼ ਕਰਵਾਏ ਇੱਥੇ, ਇੱਥੇ ਰੂਮ ਮਿਲਦੇ, ਤੁਸੀਂ ਆ ਕੇ ਇੱਥੇ ਰੂਮ ਲੈ ਸਕਦੇ ਹੋ ਜੀ। ਚਲੋ ਆਪਾਂ ਅੱਗੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਹੋਰ।
ਆਹ ਆਪਣਾ ਰੂਮ ਆ ਜੀ, ਇੱਥੇ ਸਾਰਿਆਂ ਨੇ ਪਏ ਆ ਤੇ ਆਪਾਂ ਕਰ ਚੁੱਕੇ। ਓਕੇ ਜੀ, ਮਿਲਦੇ ਆ ਫੇਰ, ਹੁਣ ਸਾਰੇ ਸੁੱਤੇ ਪਏ ਆ। ਮੌਸਮ ਬੜਾ ਘੈਂਟ ਹੋ ਚੁੱਕਿਆ ਜੀ।
ਮੌਸਮ ਬੜਾ ਹੋ ਰਿਹਾ ਸੁਹਾਨਾ।
ਆਪਾਂ ਵੈਸੇ ਤਾਂ ਕਮਰੇ 'ਚੋਂ ਵੈਸੇ ਵੀ ਨਿਕਲਣ ਲੱਗੇ ਸੀ, ਸੇਵਾ ਕਰਨ ਜਾਣ ਲੱਗੇ ਸੀ ਆਪਾਂ ਲੰਗਰ ਹਾਲ ਦੇ ਵਿੱਚ। ਲੰਗਰ ਹਾਲ ਜਾ ਕਰਦੇ ਹਾਂ ਸੇਵਾ ਆਪਾਂ ਘੰਟਾ ਪਲੱਸ, ਤੇ ਫੇਰ ਆਪਾਂ ਹੋਰ ਪਾਸੇ ਦੇਖਾਂਗੇ ਕੀ ਗੱਲਬਾਤ ਆ। ਵੰਸ਼ੀ ਰੈਡੀ ਹੋ ਸੇਵਾ ਕਰਨ ਲਈ?
ਯੇ।
ਮੌਸਮ ਦੇਖੋ ਤੁਸੀਂ ਸਾਰੇ ਜੀ, ਮੌਸਮ ਘੈਂਟ ਮੌਸਮ। ਮੀਂਹ ਲੱਗਾ ਆਉਣ ਜੀ, ਕਣੀ ਨਿੱਕੀ ਨਿੱਕੀ ਆਉਣੀ। ਵੰਸ਼ਦੀਪ ਹੋ ਚੁੱਕੀ ਸਟਾਰਟ। ਤੇ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਪਹਿਲਾਂ ਲੰਗਰ ਹਾਲ 'ਚ ਹਾਂ ਦੇਖੋ ਸੰਗਤ ਜੀ, ਮੀਂਹ ਲਹਿ ਪਿਆ ਜੀ, ਬੜਾ ਸੋਹਣਾ ਮੌਸਮ ਹੋ ਚੁੱਕਿਆ। ਜੇ ਮੇਰੇ ਕੈਮਰੇ ਤੇ ਕਣੀਆਂ ਡਿੱਗਣ ਤਾਂ ਤੁਸੀਂ ਦੇਖ ਸਕਦੇ ਹੋ। ਤੇ ਬੜਾ ਸੋਹਣਾ ਨਜ਼ਾਰਾ ਵਾਹਿਗੁਰੂ ਦੇ ਘਰ ਦਾ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਸਾਰਿਆਂ ਨੂੰ। ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਤਾਂ ਤੁਹਾਨੂੰ ਆਨੰਦ ਹੀ ਆਨੰਦ ਪ੍ਰਾਪਤ ਹੋਊਗਾ ਜੀ। ਆਪਾਂ ਚੱਲੇ ਸੇਵਾ ਕਰਨ ਤੇ ਮਹਾਰਾਜ ਨੇ ਕਰਤੀ ਠੰਡ ਜੀ ਬਹੁਤ ਜ਼ਿਆਦਾ, ਵਧੀਆ ਮੌਸਮ ਹੋ ਚੁੱਕਿਆ ਏ।
ਤੇ ਆਪਾਂ ਭਿੱਜ ਗਏ ਐ।
ਹਾਂ ਦੇਖੋ ਥੋੜੇ ਮੋਟੇ ਭਿੱਜੇ ਆ। ਆਹ ਦੇਖੋ ਮੇਰੇ ਵੰਸ਼ ਵਧੀਆ, ਪਰ ਮਜ਼ਾ ਆ ਰਿਹਾ। ਪਹਿਲਾਂ ਗਰਮੀ ਬਹੁਤ ਸੀਗੀ। ਸੰਗਤਾਂ ਦਾ ਉਤਸ਼ਾਹ ਦੇਖੋ, ਜਿਸ ਤਰ੍ਹਾਂ ਕਿ ਅੱਜ ਐਤਵਾਰ ਆ, ਤੁਸੀਂ ਸੰਗਤਾਂ ਦੇਖੋ, ਸੰਗਤਾਂ ਦਾ ਤਾਂ ਹੜ੍ਹ ਹੀ ਆਇਆ ਪਿਆ। ਪਰ ਵੈ ਹਰ ਵਕਤ ਹੀ ਇੱਥੇ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਹਰ ਵਕਤ ਹੀ ਇਦਾਂ ਹੁੰਦਾ ਇੱਥੇ। ਆਹ ਦੇਖੋ ਜੀ, ਵਾਹਿਗੁਰੂ ਦੇ ਘਰ ਦਾ ਰੌਣਕ ਮੇਲਾ। ਚਲਾਵਾਂ ਸੀ ਭੱਜਿਆ ਕਿਹੜੇ ਪਾਸੇ ਨਾ ਆਪਾਂ ਕਿੱਧਰਲੇ ਪਾਸੇ?
ਅੱਗੇ ਸਿੱਧਾ ਸਿੱਧਾ।
ਪਹਿਲਾਂ ਪਹਿਲਾਂ ਤੁਹਾਨੂੰ ਕਢਾ ਦਈਏ ਬਾਜ਼ਾਰ ਦਾ ਗੇੜਾ। ਬਾਜ਼ਾਰ 'ਚ ਮੋਬਾਈਲ ਆਪਣਾ ਵਾਟਰਪ੍ਰੂਫ ਆ।
ਹਾਂ, ਮੋਬਾਈਲ ਦਾ ਵਾਟਰਪ੍ਰੂਫ ਹੈ, ਪਰ ਆਪਾਂ ਨਹੀਂ ਵਾਟਰਪ੍ਰੂਫ।
ਦੇਖੋ ਇੱਧਰ ਲੰਗਰ ਹਾਲ ਆ, ਤੁਹਾਨੂੰ ਲੰਗਰ ਹਾਲ ਦੇ ਅੰਦਰ ਲੈ ਕੇ ਚੱਲਾਂਗੇ।
ਰੋਕ ਰੋਕ ਰੋਕ, ਮੈਂ ਰੁਮਾਲ ਲੈ ਲਾਂ ਇੱਥੋਂ।
ਰੁਮਾਲ ਬਾਹਰ ਲੈਨੇ ਆ। ਮੀਂਹ 'ਚ ਵੀ ਸੰਗਤਾਂ ਨਾਲ ਉਤਸ਼ਾਹ ਵੇਖੋ, ਜਿਸ ਤਰ੍ਹਾਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ। ਗੋਲਲੇ ਬੱਤਾ ਅੱਗੇ ਇੱਥੋਂ ਪਿਆ ਪੀਤਾ, ਆਪਾਂ ਫੇਰ ਪੀਵਾਂਗੇ ਇੱਕ ਵਾਰੀ ਬਾਈ ਤੋਂ।
ਦੇਖੋ ਸੰਗਤਾਂ ਦਾ ਹੜ੍ਹ। ਚਲੋ ਮੀਂਹ ਲੱਗ ਗਿਆ ਆਉਣੀ, ਆਪਾਂ ਥੋੜਾ ਕਿਸੇ ਸਾਈਡ ਤੇ ਹੋਈਏ, ਇੱਥੇ ਖੜ ਕੇ ਥੋੜੀ ਵੀਡੀਓ ਬਣਾਉਂਦੇ ਆ ਆਪਾਂ, ਨਾਲ ਤੁਹਾਨੂੰ ਮਿੱਠੀਆਂ ਗੋਲੀਆਂ ਖਵਾਉਂਦੇ ਆਪਾਂ ਮਾਤਾ ਦੇ ਦੁਕਾਨ ਤੇ। ਦੇਖੋ ਜੀ, ਆਹ ਦੇਖੋ ਖਾਣ ਪੀਣ ਦੀਆਂ ਚੀਜ਼ਾਂ। ਇੱਧਰ ਪਿੱਛੇ ਕਾਰ ਪਾਰਕਿੰਗ ਹੈ ਇੱਧਰ। ਆ ਉੱਪਰ ਸਾਰਾ ਲੰਗਰ ਹਾਲ ਆ ਜੀ ਸਾਰਾ, ਇਹਦੇ ਵਿੱਚ ਤੁਹਾਨੂੰ ਲੈ ਕੇ ਚੱਲਾਂਗੇ ਆਪਾਂ। ਇਹ ਦੁਕਾਨਾਂ ਜਿਹੜੀਆਂ ਬਾਹਰੀ ਬਾਹਰੀ ਦੁਕਾਨਾਂ ਤੁਹਾਨੂੰ ਉਹ ਦਿਖਾ ਰਹੇ ਆਪਾਂ। ਬਾਬਾ ਜੀ ਦੇ ਇੱਥੇ ਮੰਗੀਆਂ ਜਿਹੜੀਆਂ ਮੁਰਾਦਾਂ ਦੁਆਵਾਂ ਪੂਰੀਆਂ ਹੁੰਦੀਆਂ ਨੇ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਤੇ ਪੁੱਤਰਾਂ ਦੀ ਦਾਤ ਬਖਸ਼ਦੇ ਨੇ ਬਾਬਾ ਬੁੱਢਾ ਜੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣੀ ਜਾਣੋ ਭੈਣ ਭਰਾ। ਜਿੱਥੇ ਸੰਗਤਾਂ ਨਤਮਸਤਕ ਹੋਣ ਲਈ ਬਹੁਤ ਦੂਰੋਂ ਨੇੜਿਓਂ ਚੱਲ ਕੇ ਆਉਂਦੀਆਂ ਨੇ।
ਜਿਹੜਾ ਮੈਂ ਰੁਮਾਲ ਭਾਲਦਾ ਉਹ ਹੈਗਾ। ਉਹ ਲਾਲ ਜਿਹਾ ਨੀ ਜਿਹੜਾ ਕਾਲੇ ਜਿਹੇ ਰੁਮਾਲ ਦੇ ਉੱਤੇ,
ਦੇਖੋ ਮੀਂਹ ਵਿੱਚ ਵੀ ਕਿਸੇ ਨੂੰ ਕੋਈ ਭੱਜ ਦੌੜ ਨਹੀਂ ਹੈਗੀ, ਬਾਬੇ ਦੇ ਬੜੇ ਉਤਸ਼ਾਹ ਨਾਲ ਸਾਰੇ ਮੱਥਾ ਟੇਕ ਕੇ ਆ ਰਹੇ ਨੇ।
ਆਸਟ੍ਰੇਲੀਆ ਵਾਲੇ ਰੁਮਾਲ ਦੇ।
ਬਾਜ਼ਾਰ 'ਚ ਖਰੀਦਾ ਫਰੋਖਤ, ਲੱਕੜ ਦਾ ਸਮਾਨ, ਬੱਚਿਆਂ ਲਈ ਗੋਲੀਆਂ, ਬਾਬੇ ਉਹਨਾਂ ਨੇ ਦੁਕਾਨ ਸੈੱਟ ਕੀਤੀ ਹੋਈ ਇੱਥੇ, ਤੁਸੀਂ ਦੇਖ ਸਕਦੇ ਹੋ ਸਾਰੇ।
ਲੱਕੜਾਂ ਦਾ ਸਮਾਨ ਦਿਖਾਓ,
ਹਾਂਜੀ ਹਾਂਜੀ, ਉਹ ਵੀ ਦਿਖਾਉਂਦੇ ਆ ਬਾਈ, ਜਾ ਕੇ ਦਿਖਾਉਂਦੇ ਆ, ਭੀੜ ਘੱਟ ਦਾ ਥੋੜ੍ਹੀ।
ਨਵਾਂ ਨਵਾਂ ਡਿਜ਼ਾਈਨ।
ਹਾਂਜੀ
ਬਾਬੇ ਰੁਮਾਲ ਲੈ ਦੇ।
ਲੈਂਦੇ ਆ। ਦੇਖੋ ਬੀਬੀਆਂ ਦੇ ਪਰਸ ਪੁਰਸੇ, ਲੱਕੜਾਂ ਦੇ ਟਾਈਮ ਪੀਸ। ਕਿਹੜੀ ਦੇ ਚੱਲਦੇ ਆ, ਚੱਲਦੇ ਆ।
ਮੀਂਹ ਤੇਜ਼ ਹੋ ਗਿਆ, ਲੈ ਜਾਓ ਰੁਮਾਲ ਵੇਚਣਾ ਬਾਅਦ ਚ ਨਹੀਂ ਨਾ ਨਹੀਂ ਡਾਲਰ ਦਾ ਮਿਲਦਾ।
ਲੈ ਵੀ ਇਸ ਦੁਕਾਨ ਤੋਂ ਵੰਸ਼ ਕਹਿੰਦੇ ਆਪਣਾ ਲੈਣਾ ਰੁਮਾਲ, ਤੇ ਆ ਦੇਖੋ ਰੁਮਾਲ ਟੰਗੇ ਪਏ ਨੇ, ਰੁਮਾਲ ਲੈ ਲਿਆ। ਕਹਿੰਦਾ ਅਮੀਰੀ ਰੁਮਾਲ ਆ, ਫਲਾਣਾ ਰੁਮਾਲ ਆ, ਧੌਂਕਾ ਰੁਮਾਲ ਆ। ਲੈ ਰੁਮਾਲ ਆਪਾਂ ਰੁਮਾਲ ਰਮੂਲ ਲਏ ਆ, ਦੇਖੋ ਤੁਸੀਂ।
ਆਹ ਰੁਮਾਲ ਲਿਆ ਨੇ, ਮਿੰਟ ਪਤਾ ਨਹੀਂ ਕਿਹੜਾ ਹੁੰਦਾ, ਇਹ ਕਹਿੰਦਾ ਅਮੀਰੀ ਦਾ ਹੁੰਦਾ ਜਾਂ ਫਲਾਨਾ ਹੁੰਦਾ, ਚਲ ਜਿਹੜਾ ਹੁੰਦਾ ਇਹਨੂੰ ਪਸੰਦ ਆਉਣਾ ਚਾਹੀਦਾ। ਦੇਖੋ ਬਾਜ਼ਾਰ ਕਿੰਨਾ ਭਰਿਆ ਹੋਇਆ ਮੀਂਹ ਦੇ ਵਿੱਚ ਵੀ ਦੋਸਤੋ, ਤੁਸੀਂ ਸਾਰੇ ਦੇਖ ਸਕਦੇ ਹੋ।
20 ਰੁਪਏ ਦੇ ਜੀ ਇੱਕ। ਭੈਣ ਜੀ, ਆ ਬੱਚੇ ਕਿਹਦੇ ਨਾਲ ਆ? ਉਹ ਭੈਣਾ ਇਹ ਹੈ ਕਿਹਦੇ ਨਾਲ ਏ?
ਚਲੀਏ ਹੋਰ ਕੇ ਪਾਸੇ ਆਇਆ।
ਤੂੰ ਵੀ ਇਹਦੇ ਨਾਲ ਹੀ ਆ। ਆਹ ਲੋ ਦੋਵਾਂ ਨੂੰ ਇੰਨਾ ਕੰਮ ਤੇ ਕਰਿਆ ਕਰ, ਖਲੋਤੀ ਆਰਾਮ ਨਾਲ। ਚੱਲ ਤੂੰ ਪਿੱਛੇ ਹੱਥ ਮਿਲੇ ਤੇ ਕਰਾ। ਪਿੱਛੇ ਹੋ ਵੀ ਤੁਸੀਂ ਅੱਗੇ ਆਓ, ਪਿੱਛੇ ਆਓ।
ਨਾ ਰਹੀ ਮੇਰੇ ਬੱਚੇ ਨੇ ਖੇਡਾਂ ਖੁੱਡਾਂ ਹੀ ਸਾਰੀਆਂ। ਬਾਬਾ ਜੀ ਬੁੱਢਾ ਸਾਹਿਬ। ਚਲੋ ਆਪਾਂ ਹੁਣ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ, ਤੁਹਾਨੂੰ ਬਾਜ਼ਾਰ ਦਿਖਾ ਦਾਂ, ਨਾਲੇ ਮੀਂਹ ਪੈਣ ਨਾਲੇ ਆਪਾਂ ਅੰਦਰ ਸੇਵਾ ਕਰ ਲਈਏ, ਨਾਲੇ ਤੁਹਾਨੂੰ ਮੀਂਹ ਹਟ ਜੂਗਾ, ਫੇਰ ਆਪਾਂ ਆਵਾਂਗੇ ਬਾਜ਼ਾਰ ਦੇ ਵਿੱਚ ਹੀ। ਚਲੋ ਜੀ ਬਣੇ ਰਹੋ ਨਾਲ ਆਪਣੇ। ਚਲੋ ਚਲੀਏ, ਭੱਜ ਗਿਆ ਵੀ,
ਭੱਜਣ ਦੀ ਲੋੜ ਨਹੀਂ ਤੇ।
ਲੋੜ ਨਹੀਂ ਭੱਜਣ ਦੀ। ਆਇਆ ਹੱਥ ਫੜ ਲਾ। ਮੌਸਮ ਦੇਖੋ ਜੀ, ਮੌਸਮ ਬੜਾ ਹੀ ਵਧੀਆ
ਬਾਬੇ ਭੁੱਖ ਤਾਂ ਫੇਰ ਵਿੱਚ ਰਹਿ ਗਈ, ਭੁੱਖ ਤਾਂ ਫੇਰ ਵਿੱਚ ਰਹਿ ਗਈ।
ਹੈਂ। ਜੋੜਾ ਘਰ ਉਹ ਸਾਹਮਣੇ ਹੈ, ਜਿਸ ਤਰ੍ਹਾਂ ਦਿਖਾਇਆ ਤੁਹਾਨੂੰ ਪਤਾ ਹੀ ਹੈ, ਸਾਹਮਣੇ ਜੋੜਾ ਘਰ ਆ ਉਹਦੇ। ਆਪਾਂ ਚੱਲਦੇ ਹਾਂ ਹੁਣ ਗੁਰੂ ਕਾ ਲੰਗਰ, ਲੰਗਰ ਹਾਲ ਦੇ ਵਿੱਚ, ਉੱਥੇ ਕਰਦੇ ਹਾਂ।
ਹਾਲ ਚ ਜਾਣ ਲਈ ਚੱਪਲਾਂ ਲਾਉਣੀਆਂ ਪੈਂਦੀਆਂ।
ਚੱਪਲਾਂ ਸਲਾਈ ਸੱਚ ਆਪਾਂ।
10 ਚ।
ਲਓ ਜੀ, ਪਹਿਲਾਂ ਆਪਾਂ ਮੈਨੂੰ ਯਾਦ ਨਹੀਂ ਚੱਪਲਾਂ ਪਾਈਆਂ, ਆਪਾਂ ਪਹਿਲਾਂ ਚੱਪਲਾਂ ਲਾਹ ਕੇ ਫਿਰ ਗੁਰੂ ਕੇ ਲੰਗਰ 'ਚ ਚੱਲਦੇ ਹਾਂ ਜੀ। ਚੱਪਲਾਂ ਲਾਹ ਲਈਏ ਪਹਿਲਾਂ ਆਪਾਂ ਉੱਧਰ ਜਾ ਕੇ ਸਾਹਮਣੇ। ਲਓ ਜੀ, ਆਪਾਂ ਇਹਦੇ ਜੋੜੇ ਕਰਾ ਦੇ ਜਮ੍ਹਾਂ, ਹੁਣ ਜੋੜੇ ਜਮ੍ਹਾਂ ਕਰਾਉਣ ਉਪਰੰਤ ਆਪਾਂ ਹੁਣ ਚੱਲਦੇ ਹਾਂ ਗੁਰੂ ਕੇ ਲੰਗਰ ਵੱਲ। ਦੋਸਤੋ ਆ ਜਾਓ ਜੀ, ਆ ਜਾ ਵੰਸ਼ਦੀਪ। ਭੱਜੇ ਭੱਜੇ ਭੱਜ ਗਏ ਭੱਜ ਗਏ। ਆਪਾਂ ਆ ਗਏ ਜੀ ਗੁਰੂ ਕੇ ਲੰਗਰ ਵਿੱਚ। ਇੱਥੇ ਵੀਡੀਓ ਅੰਦਰ ਐਂਟਰ ਹੋ ਕੇ ਆਪਾਂ ਕਰਨੀ ਬੰਦ, ਕਿਉਂਕਿ ਅੰਦਰ ਆਪਾਂ ਕਰਨੀ ਸੇਵਾ ਜਾ ਕੇ ਹੀ। ਸੇਵਾ ਕਰਦੇ ਵੀਡੀਓ ਨਹੀਂ ਆਪਾਂ ਬਣਾ ਸਕਦੇ। ਲੈ ਫੁੱਲ ਹੋ ਗਏ ਬਈ।
ਲੰਗਰ ਹਾਲ ਵਿੱਚ ਜਿੰਨੀ ਪਰਮਾਤਮਾ ਨੇ ਸੇਵਾ ਅੱਜ ਲਈ ਮਨਜ਼ੂਰ ਕੀਤੀ, ਉਹ ਸਾਰੀ ਹੋ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਜਿਹਾ ਆਏ ਸੀ ਬਾਜ਼ਾਰ ਵਾਲੀ ਸਾਈਡ ਨੂੰ ਜੀ। ਬਾਜ਼ਾਰ ਦੇ ਵਿੱਚ ਜਿਹੜਾ ਚਰਸਤਾ, ਉਹ ਵਾਲਾ ਚਰਸਤਾ, ਉੱਥੇ ਆਏ ਸੀ ਆਪਾਂ ਤੇ ਆਟੋ ਊਟੋ ਜਿਹੇ ਲੱਗੇ ਖੜੇ ਹੁੰਦੇ ਆ। ਇਹ ਹੈ ਜੀ ਸ਼ਾਮ ਦਾ ਵੇਲਾ ਤੇ ਲੱਗੀਆਂ ਹੋਈਆਂ ਰੌਣਕਾਂ ਬਾਬਾ ਬੁੱਢਾ ਸਾਹਿਬ ਦੇ ਘਰ ਵਿੱਚ। ਦੇਖੋ ਤੇ ਨਿੱਕੇ ਨਿੱਕੇ ਲੱਗੇ ਬਾਜ਼ਾਰ। ਬੱਚਿਆਂ ਵਾਲੇ ਰੇੜੇ ਦੇਖੋ। ਜਦੋਂ ਧੁੱਪ ਹੁੰਦੀ ਉਦੋਂ ਇਹ ਮਾਤਾ ਰੇਹੜੀਆਂ ਨੀ ਲਾਉਂਦੀਆਂ ਇੱਥੇ, ਮਤਲਬ ਕਿ ਦੁਕਾਨਾਂ ਨਹੀਂ ਲਾਉਂਦੀਆਂ। ਪਰ ਹੁਣ ਜਿੱਦਾਂ ਜਿੱਦਾਂ ਸ਼ਾਮ ਢਲਦੀ ਜਾਂਦੀ ਆ ਤੇ ਇੱਥੇ ਜਿਹੜੇ ਲੋਕ ਆ ਆਪਦੇ ਰੁਜ਼ਗਾਰ ਲਈ ਵਿਚਾਰੇ ਜਿਹੜੇ ਹੈਗੇ ਆ, ਇੱਥੇ ਛੋਟੇ ਛੋਟੇ ਦੁਕਾਨਾਂ ਸਜਾ ਲੈਂਦੇ ਨੇ। ਆ ਦੇਖੋ, ਆਹ ਛੋਟੇ ਬੱਚੇ ਨੇ ਦੁਕਾਨ ਲਾਈ ਹੋਈ ਇੱਥੇ ਦੇਖੋ। ਕੋਈ ਕਾਸੇ ਲਾਈ ਬੈਠਾ, ਕੋਈ ਕਾਸੇ ਲਾਈ ਬੈਠਾ ਦੁਕਾਨ। ਤੇ ਛੋਟੇ ਛੋਟੇ ਬੱਚਿਆਂ ਦੇ ਖਰੀਦਣ ਲਈ ਸਮਾਨ ਆ ਜੀ। ਇੱਧਰ ਆਪਾਂ ਜਾ ਆਏ ਪਹਿਲਾਂ, ਹੁਣ ਆਪਾਂ ਚੱਲਦੇ ਹਾਂ ਸ਼੍ਰੀ ਦਰਬਾਰ ਸਾਹਿਬ ਦੇ ਵੱਲ। ਅੰਦਰ ਦੇ ਦਰਸ਼ਨ ਦਿਦਾਰੇ ਤੁਹਾਨੂੰ ਕਰਾਉਂਦੇ ਆ ਜੀ। ਸ਼ਾਮ ਨੂੰ ਜਿਹੜਾ ਰੌਣਕ ਮੇਲਾ ਹੋਰ ਵੀ ਜ਼ਿਆਦਾ ਵੱਧ ਗਿਆ ਬਾਬਾ ਬੁੱਢਾ ਸਾਹਿਬ ਦੇ ਦਰਸ਼ਨਾਂ ਦੇ ਲਈ।